ਨਮਸਕਾਰ ਤੁਸੀਂ ਦੇਖ ਰਹੇ ਹੋ ਦਿਨਿਕ ਸਵੇਰਾ ਟੀਵੀ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਹੰਬੋਵਾਲ ਵੇਟ ਤੋਂ ਮਾਮਲਾ ਸਾਹਮਣੇ ਆਇਆ ਜਿੱਥੇ ਦੋ ਸਕੇ ਭਰਾਵਾਂ ਦੀ ਜ਼ਮੀਨੀ ਵਿਵਾਦ ਨੂੰ ਲੈ ਕੇ ਜ਼ਬਰਦਸਤ ਲੜਾਈ ਹੋ ਗਈ ਪਿਓ ਪੁੱਤ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਜਿਸ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ ਮਾਮਲਾ ਲੁਧਿਆਣਾ ਦੇ ਮਾਛੀਵਾੜਾ ਅਧੀਨ ਆਉਂਦੇ ਪਿੰਡ ਹੰਬੋਵਾਲ ਵੇਟ ਦਾ ਹੈ ਜਿੱਥੇ ਇੱਕ ਪਰਿਵਾਰ ਬੁਰੀ ਤਰ੍ਹਾਂ ਜ਼ਖਮੀ ਹਾਲਤ ਵਿੱਚ ਇਲਾਜ ਲਈ ਹਸਪਤਾਲ ਪਹੁੰਚਿਆ ਉਹਨਾਂ ਵੱਲੋਂ ਆਪਣੇ ਹੀ ਭਰਾ ਅਤੇ ਉਸਦੇ ਪਰਿਵਾਰ ਉੱਤੇ ਗੰਭੀਰ ਇਲਜ਼ਾਮ ਲਗਾਏ ਉਹਨਾਂ ਕਿਹਾ ਕਿ ਉਸ ਦੀ ਘਰੇਲੂ ਜ਼ਮੀਨ ਹੜੱਪਣ ਦੀ ਨੀਅਤ ਦੇ ਨਾਲ ਉਹਨਾਂ ਤੇ ਜਾਨਲੇਵਾ ਹਮਲਾ ਕੀਤਾ ਗਿਆ ਹਮਲੇ ਦੀ ਸਾਰੀ ਵੀਡੀਓ ਵੀ ਸਾਹਮਣੇ ਆਈ ਹੈ ਜਿਸ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਪਰਿਵਾਰ ਦੀ ਕਿੰਨੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ ਤਸਵੀਰਾਂ ਵਿੱਚ ਦਿਖ ਰਿਹਾ ਹੈ ਕਿ ਕਿਸ ਤਰ੍ਹਾਂ ਦਰਜਨ ਦੇ ਕਰੀਬ ਲੋਕਾਂ ਵੱਲੋਂ ਆਪਣੇ ਹੀ ਪਰਿਵਾਰਕ ਮੈਂਬਰਾਂ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ ਅਤੇ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ ਪਿੰਡ ਵਾਸੀਆਂ ਨੇ ਵਿਚ ਪੈ ਕੇ ਉਹਨਾਂ ਨੂੰ ਛੁਡਾਇਆ ਪੀੜਤ ਪਰਿਵਾਰ ਨੇ ਪੁਲਿਸ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਫਿਲਹਾਲ ਮਾਮਲਾ ਪੁਲਿਸ ਦੇ ਕੋਲ ਪਹੁੰਚ ਚੁੱਕਿਆ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਦੱਸਦੇ ਕਿ ਮਾਮਲਾ ਜ਼ਿਲ੍ਹਾ ਲੁਧਿਆਣਾ ਦੇ ਮਾਛੀਵਾੜਾ ਨੇੜਲੇ ਪਿੰਡ ਹੰਬੋਵਾਲ ਵੇਟ ਤੋਂ ਸਾਹਮਣੇ ਆਇਆ ਦੋਵਾਂ ਧਿਰਾਂ ਇੱਕੋ ਹੀ ਪਰਿਵਾਰ ਦੀਆਂ ਨੇ ਸਕੇ ਭਰਾਵਾਂ ਵਿੱਚ ਹੀ ਝਗੜਾ ਹੋਇਆ ਤੇ ਇੱਕ ਪਰਿਵਾਰ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ ਘਟਨਾ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ ਜ਼ਖਮੀ ਪਰਿਵਾਰ ਨੂੰ ਇਲਾਜ ਲਈ ਹਸਪਤਾਲ ਪਹੁੰਚਾਇਆ ਗਿਆ ਹੁਣ ਪੀੜਤ ਪਰਿਵਾਰ ਵੱਲੋਂ ਪੁਲਿਸ ਦੇ ਕੋਲੋਂ ਬਣਦੀ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਬਈ ਨਾ ਕੀ ਨਵਜੋਤ ਸਿੰਘ ਮੇਰਾ ਨਾਮ ਆ ਜੀ ਮੈਂ ਪਿੰਡ ਹੰਬੋ ਵਾਲੇ ਬੇੜ ਦਾ ਰਹਿਣ ਵਾਲਾ ਵਾ ਜੀ ਠੀਕ ਹੈ ਨਾ ਤਹਿਸੀਲ ਸਾਨੂੰ ਸਮਰਾਲਾ ਪੈਂਦੀ ਆ ਡਿਸਟ੍ਰਿਕਟ ਹੈਗਾ ਸਾਡਾ ਲੁਧਿਆਣਾ ਵਾ ਸਾਰੇ ਜੋ ਕਾਰਵਾਈ ਹੋਈ ਆ ਸਾਨੂੰ ਜਾਨੂ ਮਾਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਆ ਇਹ ਮੇਰੇ ਚਾਚੇ ਤਾਇਆ ਵੱਲੋਂ ਭੂਆ ਵੱਲੋਂ ਭੂਆ ਦੇ ਮੁੰਡੇ ਵੱਲੋਂ ਤੇ ਮੇਰੇ ਚਾਚੇ ਤਾਇਆ ਦੇ ਮੁੰਡੇ ਵੱਲੋਂ ਇਹਨਾਂ ਨੇ ਸਾਨੂੰ ਜਾਨੂ ਮਾਰਨ ਦੀ ਕੋਸ਼ਿਸ਼ ਕੀਤੀ ਆ ਰੋਲਾ ਕੀ ਗੱਲ ਦਾ ਮੇਰੇ ਪਾਪਾ ਸਰਕਾਰੀ ਮੁਲਾਜ਼ਮ ਨੇ ਹੈਲਥ ਡਿਪਾਰਟਮੈਂਟ ਚ 2022 ਚ ਉਹ ਰਿਟਾਇਰ ਹੋਏ ਨੇ ਅਸੀਂ ਇੱਥੇ ਆਏ ਆ ਆਪਣਾ ਤੇ ਸਾਡੇ ਕੋਲ ਦੋ ਤੇ ਮਰਲੇ ਜਗ੍ਹਾ ਜਿਆਦੀ ਜਗ੍ਹਾ ਨਹੀਂ ਹੈਗੀ ਸਾਡੀ ਕੋਈ ਪੈਲੀ ਨਹੀਂ ਹੈਗੀ ਬਸ ਇਹਨਾਂ ਦੀ ਤਨਖਾਹ ਤੇ ਗੁਜ਼ਾਰਾ ਕਰਦੇ ਸੀ ਤੇ ਇਹ ਚਾਹੁੰਦੇ ਆ ਕਿ ਉਹ ਜਿਹੜੇ 2-3 ਮਰਲੇ ਉਹ ਵੀ ਸਾਨੂੰ ਦੇ ਦੋ ਤੇ ਤੁਸੀਂ ਆਪਣਾ ਜਾਓ ਹੋਰ ਕਿਤੇ ਘਰ ਲਾ ਲਓ ਜਦੋਂ ਅਸੀਂ ਇਹਨਾਂ ਨੂੰ ਨਾ ਕੀਤੀ ਆ ਅਸੀਂ ਨਹੀਂ ਦੇ ਸਕਦੇ ਅਸੀਂ ਆਪਣੇ ਪਿੰਡ ਰਹਿਣਾ ਆਪਣੇ ਲੋਕਾਂ ਚ ਰਹਿਣਾ ਆ ਤੇ ਇਹ ਸਾਰੇ ਗੱਲਾਂ ਗੱਲ ਕਰਨ ਲੱਗੇ ਸਰ ਜੀ ਏਕਾ ਕਰਨ ਲੱਗੇ ਕਿ ਕਿੱਦਾਂ ਇਹਨਾਂ ਨੂੰ ਇੱਥੋਂ ਕੱਢੀਏ ਤੇ ਆਖਰ ਨੂੰ ਸਰ ਜੀ ਕੱਢਣ ਦਾ ਤਰੀਕਾ ਇਹਨਾਂ ਨੇ ਕੀ ਲੱਭਿਆ ਕਹਿੰਦੇ ਕੁੱਟ ਕੇ ਕੱਢਣ ਦਾ ਤਰੀਕਾ ਲੱਭਿਆ ਕਿ ਇੱਥੋਂ ਭਾਜੀ ਜਾਣਗੇ ਕੁੱਟਮਾਰ ਸਰ ਕੱਲ ਹੋਈ ਆ 9:30 ਵਜੇ ਕੁੱਟਮਾਰ ਹੋਈ ਆ ਸਰ ਬੜਾ ਇਹਨਾਂ ਨੇ ਤਸ਼ੱਦਦ ਕੀਤਾ ਛਾਤੀ 'ਚ ਲੱਤਾਂ ਮਾਰੀ ਆ ਸਰ ਮੇਰੇ ਇੱਥੇ ਪਸਲੀ 'ਚ ਸੱਟ ਆਈ ਆ ਇਧਰਲੇ ਮੋਢੇ 'ਚ ਸੱਟ ਆਈ ਆ ਇਧਰਲੇ ਮੋਢੇ 'ਚ ਸੱਟ ਆਈ ਆ ਸਰ ਟੰਕੇ ਕਿੰਨੇ ਲੱਗੇ ਨੇ ਟੰਕੇ ਸਰ ਇਧਰ ਤੇ ਇਹਨਾਂ ਇਧਰ ਤੇ 6 ਟੰਕੇ ਲੱਗੇ ਨੇ ਸਰ ਬਾਲ ਵੀ ਪੱਟੇ ਗਏ ਬਾਲ ਹਾਂਜੀ ਆ ਮੇਰੇ ਬਾਲ ਮੇਂ ਸਰ ਆ ਦੇਖੋ ਅੱਦੇ-ਅੱਦੇ ਕਰਤੇ ਵਾਲ ਇਧਰ ਉਹ ਸੋ ਜਾਤਾ ਸਰ ਮੇਰਾ ਮੱਥਾ ਜੀ ਪੈਰ ਸਰ ਸਾਰੇ ਪਾਰ ਤੇ ਇੱਟਾਂ ਮਾਰ-ਮਾਰ ਕੇ ਜਿਹੜਾ ਧਿਆਨ ਸਿੰਘ ਆ ਜੀ ਜਿਹੜੀ ਉਹਦੇ ਘਰ ਵਾਲੀ ਆ ਇਹ ਵੀ ਸਭ ਤੋਂ ਜੀ ਗੰਦ ਇਹਨਾਂ ਨੇ ਪਾਇਆ ਸਾਨੂੰ ਮਾਰਨ ਦੇ ਕਰਕੇ ਜੀ ਮੇਰੀ ਮੰਮੀ ਨੂੰ ਧਿਆਨ ਸਿੰਘ ਖੁਦ ਇੱਟ ਚਾੱਕ ਕੇ ਕਹਿੰਦਾ ਮੇਰੀ ਮੰਮੀ ਨੂੰ ਖੁਦ ਗਾਲਾਂ ਕੱਢੀਆਂ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਧਿਆਨ ਸਿੰਘ ਨੇ ਮੇਰੀ ਮੰਮੀ ਨੂੰ ਕੀ ਗਾਲਾਂ ਕੱਢੀਆਂ ਜੀ ਹਾਂ ਜੀ ਮੇਰੇ ਤਾਇਆ ਜੀ ਨੇ ਮੇਰੀ ਮੰਮੀ ਨੂੰ ਖੁਦ ਗਾਲਾਂ ਕੱਢੀਆਂ ਜੀ ਉਹਨਾਂ ਨੇ ਹਾਂਜੀ ਸਰ ਜੀ ਬਹੁਤ ਤੱਕਾ ਕੀਤਾ ਮੇਰੇ ਪਾਪਾ ਨੇ ਇਹਨਾਂ ਦੀ ਬਾਤ ਬੜੀ ਸਰ ਜੀ ਧੰਨਵਾਦ ਜੀ ਅਸੀਂ ਇਹੀ ਚਾਹੁੰਦੇ ਹਾਂ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਵੇ ਸੱਚੀ ਘਟਨਾ ਸਾਡੇ ਕੋਲ ਸਾਰਾ ਕੁਝ ਹੈਗਾ ਕੋਈ ਝੂਠ ਨਹੀਂ ਬੋਲਦੇ ਜੀ ਧੰਨਵਾਦ ਜੀ ਇਹਨਾਂ ਨੇ ਜੋ ਸਜ਼ਾ ਬਾਬਾ ਜੋ ਦੇਣੀ ਹੋਈ ਦੇਵੋ ਸਾਨੂੰ ਮਾਰ ਛੱਡੇ ਨੇ ਤਿੰਨਾਂ ਜੀਆਂ ਨੂੰ ਕੁੱਟ-ਕੁੱਟ ਕੇ ਬੁਰਾ ਹਾਲ ਕਰ ਛੱਡਿਆ ਸਾਡਾ ਸਾਡਾ ਬੁਰਾ ਹਾਲ ਕੀਤਾ 10 ਜਣੇ ਅਸੀਂ 3 ਜਣੇ ਹਾਂ ਜੀ ਪਿੰਡ ਵਾਲੇ ਛਡਾਂਦੇ ਫਿਰ ਵੀ ਨਹੀਂ ਛੱਡਦੇ ਸਾਨੂੰ ਫਿਰ ਵੀ ਨਹੀਂ ਛੱਡਦੇ 2022 ਸੇ ਅਸੀਂ ਪਿੰਡ ਆਏ ਹਾਂ 18-20 ਸਾਲ ਕਪੂਰਥਲੇ ਰਹੇ ਹਾਂ ਇਸ ਟਾਈਮ ਗੱਲ ਨਹੀਂ ਬੰਦੀ ਫਿਰ ਕੋਲ ਮੇਰ ਕੋ ਗੱਲ ਨਹੀਂ ਬੰਦੀ ਇਸ ਟਾਈਮ ਉਹ ਮਾਰ ਛੱਡੇ ਐ ਨਾ ਸਾਨੂੰ ਤਨਵੀ ਸਟਾਈਂ ਹਾਂਜੀ ਮੇਰੇ ਵਾਰ ਛੱਲੇ ਮੇਰੇ ਚੰਡਾ ਮੂੰਹ ਤੇ ਮਾਰੀਆਂ ਤੋ ਦਰਾਨੀਆਂ ਜਠਾਨੀਆਂ ਨੇ ਨਾਨਾ ਨੇ ਉਹ ਪੰਜ ਛੇ ਜਣੀਆਂ ਮੈਂ ਕੱਲੀ ਮੈਂ ਆਪਣੇ ਬੇਟੇ ਨੂੰ ਫੜਦੀ ਆਪਣੇ ਘਰ ਵਾਲੇ ਨੂੰ ਫੜਦੀ ਵਿਚਾਈ ਮੈਨੂੰ ਕੁੱਟੀ ਗਏ ਨੇ ਕਾਉਂਦੀ ਸਾਡੀ ਰੋਟੀ ਨਹੀਂ ਨੰਗੀ ਪਾਣੀ ਮਿਨੀ ਨੰਗਦਾ ਨਾ ਮੋਤ ਘੁਰਿਆ ਸੱਟ ਨਾ ਕਿੱਥੇ ਪੁੜਿਆ ਕੀ ਜੀ ਅਸੀਂ ਪਿੰਡ ਹੰਪਵਾਲ ਵਿਟ ਰਹਿੰਦੇ ਆ ਦੇਸ ਤਹਿਸੀਲ ਸਮਰਾਲਾ ਜਿਲ੍ਹਾ ਲੇਨਾਰਾ ਪੀਐਸ ਮਾਚੀਵਾੜਾ ਇਹ ਜੀ ਪਹਿਲਾਂ ਤੋਂ ਹੀ ਮੇਰੇ ਕੋਲ ਘਰ ਦੀ ਥਾਂ ਮੰਗਦੇ ਸੀ ਮੇਰਾ ਬڑا ਪਾਈ ਕਹਿੰਦਾ ਜੇ ਤੂੰ ਇਹ ਥਾਂ ਸਾਨੂੰ ਦੇ ਕੇ ਕਿਤੇ ਹੋਰ ਚਲ ਜੇ ਤਾਂ ਚੰਗਾ ਹੋਵੇਗਾ ਜੀ ਮੈਂ ਉਹਨੂੰ ਥਾਂ ਤਸਦੀਕ ਤੇ ਬੋਲੋ ਬੋਲੋ ਪਰ ਮੈਂ ਇਹਨਾਂ ਨੂੰ ਜਿਥੇ ਥਾਂ ਦੇਣ ਤੋਂ ਇਨਕਾਰ ਕਰਤਾ ਵੀ ਆ ਦੋ ਤਿੰਨ ਮਰਲੇ ਥਾਂ ਆ ਮੈਂ ਤਾਂ ਇੱਥੇ ਹੀ ਰਹਿਣਾ ਮੈਂ ਹੋਰ ਕਿੱਥੇ ਰਹਾਂਗਾ ਹਾਂਜੀ ਇਸ ਤੋਂ ਬਾਅਦ ਇਹਨਾਂ ਨੇ ਹੌਲੀ-ਹੌਲੀ ਰੰਜਿਸ਼ ਰੱਖਣੀ ਸ਼ੁਰੂ ਕਰਤੀ ਸਾਡਾ ਭਰਾ ਧਿਆਨ ਸਿੰਘ ਉਹਦੀ ਘਰ ਵਾਲੀ ਬਲਜੀਤ ਕੌਰ ਲਾਲ ਸਿੰਘ ਸਾਡੀ ਭੈਣ ਜਿਹੜੀ ਵਿਧਵਾ ਆ ਉਹਨੂੰ ਅਸੀਂ ਬੜੀ ਔਖੀ ਨਾਲ ਦੇ ਪਿੰਡ 'ਚ ਵਿਆਹੀ ਸੀ ਉੱਥੋਂ ਲਿਆਂਦਾ ਘਰ ਘਰ ਵੀ ਲੈ ਕੇ ਉਹਦੇ ਪੈਸਿਆਂ ਦਾ ਹੀ ਦਿੱਤਾ ਉਹਨੂੰ ਇੱਥੇ ਵਸਾਇਆ ਭਾਨਜਾ ਸਾਡਾ ਉਹਨੂੰ ਧਿਆਨ ਸਿੰਘ ਤੇ ਉਹਦੀ ਘਰ ਵਾਲੀ ਪਰਾ ਮੇਰੇ ਤੇ ਪਰਚਾਈ ਇਹ ਕਹਿ ਕੇ ਘਰੋਂ ਲਾਇਆ ਕਿ ਜਿੰਨੇ ਪੈਸੇ ਲੱਗਣਗੇ ਅਸੀਂ ਲਾਵਾਂਗੇ ਤੂੰ ਇੱਕ ਵਾਰੀ ਇਹਨਾਂ ਦਾ ਪਤਾ ਸਾਫ਼ ਕਰ ਦੇ ਕੱਲ ਸਵੇਰ 9 ਵਜੇ ਇਹਨਾਂ ਨੇ ਏਕਾ ਕਰਕੇ ਦੋ ਤਿੰਨ ਦਿਨ ਤੋਂ ਰੇਕੀ ਕਰਦੇ ਸੀ ਸਾਡੀ ਏਕਾ ਕਰਕੇ ਸਾਨੂੰ ਸਾਡੇ ਘਰ ਆ ਬੜੇ ਸਾਨੂੰ ਘਰੋਂ ਖਿੱਚਿਆ ਉਸ ਤੋਂ ਬਾਅਦ ਮੈਂ ਜਦੋਂ ਬੈਂਚ ਦੇ ਬਾਹਰ ਬੈਠਾ ਡੰਡਾ ਚੱਕ ਕੇ ਜੋਂ ਭੱਜਿਆ ਮਨਪ੍ਰੀਤ ਸਿੰਘ ਡੰਡੇ ਡੁੰਡੇ ਜਦੋਂ ਉਹ ਟੁੱਟ ਗਿਆ ਅੰਦਾਜੀ ਫੇਰ ਇਹਨੇ ਕਹੀ ਚੱਕ ਲਈ ਜੋ ਕਿ ਪਸ਼ੂਆਂ ਦਾ ਗੋਬਰ ਸਾਫ਼ ਕਰਨ ਵਾਲੀ ਆ ਉਹ ਕਹੀ ਨਾਲ ਬਾਰ ਕੀਤੇ ਮੇਰੇ ਬੇਟੇ ਦੇ ਵਾਲ ਪਟਕੇ ਸੱਤ ਅੱਠ ਜਣੇ ਹੈਗੇ ਆ ਜੀ ਢਿੱਡ 'ਚ ਲੱਤਾਂ ਮਾਰੀਆਂ ਮੈਂ ਹਾਰਡ ਦਾ ਮਰੀਜ਼ ਆ ਮੇਰੇ ਢਿੱਡ 'ਚ ਲੱਤਾਂ ਮਾਰੀਆਂ ਜੀ ਛਾਤੀ ਤੇ ਲੱਤਾਂ ਮਾਰੀਆਂ ਮੇਰੇ ਬਾਹਲ ਪੱਟੇ ਜੀ ਮੇਰੇ ਗੋਡੇ ਤੇ ਸੱਟ ਲੱਗੀ ਇੱਕ ਗਿੱਟੇ ਤੇ ਸੱਟ ਲੱਗੀ ਇੱਕ ਆ ਮੇਰੀ ਹੱਡੀ ਤੋੜਤੀ ਜੀ ਬਾਹ ਦੀ ਫ੍ਰੈਕਚਰ ਹੋ ਗਿਆ ਡਾਕਟਰ ਸਾਹਿਬ ਕਹਿੰਦੇ ਇਹਦੀ ਸਰਜਰੀ ਹੋਊਗੀ ਜੀ ਅਸੀਂ ਜੀ ਬਹੁਤ ਇਨਾਂ ਤੋਂ ਦੁਖੀਆਂ ਸਾਨੂੰ ਡਰ ਬਹੁਤ ਲੱਗਦਾ ਪਿੰਡ ਜਾਣ ਤੋਂ ਹੁਣ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਪੰਜਾਬ ਸਰਕਾਰ ਇਨਾਂ ਦੇ ਖਿਲਾਫ ਸਖਤ ਸਖਤ ਕਾਰਵਾਈ ਕਰੇ ਸਾਡੇ ਕੋਲ ਵੀਡੀਓ ਵੀ ਹੈ ਜੀ ਸਭ ਕੁਝ ਸਾਡੇ ਕੋਲ ਹੈ ਜੋ ਜੋ ਸਾਡੇ ਨਾਲ ਹੋਇਆ ਸਾਡੇ ਕੋਲ ਸਭ ਕੁਝ ਹੈਗਾ ਜੀ ਇਨਾਂ ਦੇ ਦੁੱਖ ਤੋਂ ਅਸੀਂ ਉੱਥੇ ਕੈਮਰੇ ਲਵਾਏ ਜੀ ਬੜੇ ਔਕੇ ਸੋਕੇ ਇਹ ਆ ਕੇ ਮੁੱਖਾਂ ਨਾਲ ਲੱਗ ਜਾਂਦੇ ਸਾਡੀਆਂ ਨਾਲ ਗੱਲਾਂ ਸੁਣਨੀਆਂ ਕਦੋਂ ਬਾਹਰ ਨਿਕਲਦਾ ਕਦੋਂ ਇਹਨੂੰ ਫੜ ਕੇ ਮਾਰੀਏ ਉਸ ਤੇ ਦੇਖ ਕੇ ਅਸੀਂ ਕੈਮਰੇ ਲਵਾਤੇ ਜੀ ਆਪਣੇ ਘਰ ਤੇ ਤਿੰਨ ਚਾਰ ਵੀ ਮੰਤੋਂ ਦੇਖ ਲੈਣੇ ਅਸੀਂ ਕੋਈ ਹੈ ਤਾਂ ਨਹੀਂ ਤਾਂ ਅਸੀਂ ਬਾਹਰ ਨਿਕਲਦੇ ਆ ਜੀ ਨਹੀਂ ਤੇ ਸਾਨੂੰ ਬੜਾ ਖਤਰਾ ਆ ਲੈਣਾ ਤੋਂ ਜੀ ਇਹ ਸਾਨੂੰ ਤਿੰਨਾਂ ਜੀਆਂ ਨੂੰ ਮਾਰ ਦੇਣਗੇ ਇੱਕ ਮੇਟਾ ਵੀਰਾ ਬੇਟਾ ਬਾਹਰ ਬੜਾ ਔਖਾ ਕੱਢਿਆ ਜੀ ਪੁਰਤਕਾਰ ਤੇ ਉਹਨੇ ਕੈਮਰੇ ਲਵਾਏ ਵੀ ਡੈਡੀ ਤੁਹਾਨੂੰ ਇਹਨਾਂ ਨੇ ਮਾਰ ਦੇਣਾ ਤੁਸੀਂ ਕੈਮਰਾ ਦੇਖ ਕੇ ਬਾਹਰ ਨਿਕਲਣਾ ਅਸੀਂ ਕੈਮਰਾ ਦੇਖ ਕੇ ਬਾਹਰ ਨਿਕਲਦੇ ਆ ਜੀ ਇਹਨਾਂ ਤੋਂ ਸਾਨੂੰ ਬਹੁਤ ਖਤਰਾ ਹੈ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ